ਅਗਰ ਸਿੰਘ ਹੈਗਾ ਕਿਹੜੀ ਜਗ੍ਹਾ ਤੋਂ ਗੋਇੰਦਵਾਲ ਸਾਹਿਬ ਤੋਂ ਬੂਟਾਂ ਦੀ ਸ਼ਾਪ ਹੈਗੀ ਗੋਇੰਦਵਾਲ ਦੇ ਵਿੱਚ ਤੇ ਛੌਂਕ ਦੇ ਵਿੱਚ ਹਾਂਜੀ ਤੇ ਆਪਾਂ ਤੁਹਾਨੂੰ ਬਾਡੀ ਸਾਫ ਦੇ ਪੰਜ ਤਰ੍ਹਾਂ ਦੇ ਜੂਸ ਦੇ ਕੇ ਗਏ ਸੀ ਹਾਂਜੀ ਉਹ ਜੂਸ ਵਰਤਣ ਤੋਂ ਪਹਿਲਾਂ ਤੁਹਾਨੂੰ ਕੀ ਕੀ ਪ੍ਰੋਬਲਮਾਂ ਸੀ ਇੱਕ ਤੇ ਸ਼ੂਗਰ ਦੀ ਪ੍ਰੋਬਲਮ ਹੈਗੀ ਸੀ ਜੀ ਦੂਸਰਾ ਗੋਡਿਆਂ ਦੀ ਪ੍ਰੋਬਲਮ ਹੈਗੀ ਸੀ ਤੀਜਾ ਮੈਂ ਸਵੇਰੇ ਸੌਂ ਕੇ ਮੇਰੇ ਕੋਲ ਉੱਠਣ ਨਹੀਂ ਸੀ ਹੁੰਦਾ ਰਾਤੀ ਸੌਣ ਨਾਲ ਮੇਰੇ ਕੋਲ ਉੱਠਣ ਨਹੀਂ ਸੀ ਹੁੰਦਾ ਵੀਕਨੈਸ ਬਹੁਤ ਜ਼ਿਆਦਾ ਸੀ ਹਾਂ ਵੀਕਨੈਸ ਬਹੁਤ ਜ਼ਿਆਦਾ ਸੀ ਠੀਕ ਆ ਜੀ ਬੀਪੀ ਦੀ ਪ੍ਰੋਬਲਮ ਸੀ ਆਪਾਂ ਨੂੰ ਹਾਂ ਬੀਪੀ ਦੀ ਪ੍ਰੋਬਲਮ ਹੀ ਹੈ ਗੋਲੀ ਖਾਂਦੇ ਸੀ ਹਾਂਜੀ ਹਾਂਜੀ ਤੇ ਗੋਡੇ ਦੀ ਪ੍ਰੋਬਲਮ ਕਿੰਨੇ ਕ ਸਮੇ ਤੋਂ ਸੀ ਗੋਡੇ ਦੀ ਪ੍ਰੋਬਲਮ ਤਾਂ ਕਾਫੀ ਦਿੰਦੀ ਹੈਗੀ ਕਹੇਗੀ ਜੀ ਕਾਫੀ ਪੁਰਾਣੀ ਹੈ 5-6 ਸਾਲ ਦੀ ਠੀਕ ਆ ਜੀ ਤੇ ਮੈਡੀਸਿਨ ਬਹੁਤ ਯੂਜ਼ ਕੀਤੀ ਹਾਂ ਮੈਡੀਸਿਨ ਬਹੁਤ ਯੂਜ਼ ਕੀਤੀ ਸੀ ਕਿੰਨੇ ਕ ਮੈਡੀਸਿਨ ਆਪਾਂ ਯੂਜ਼ ਕੀਤੀ ਹੋਗੀ ਕਾਫੀ ਯੂਜ਼ ਕੀਤੀ ਸੀ ਵੀ ਅਮਰਤ ਸਰੋਂ ਲੈਂਦੇ ਸੀ ਜਲੰਦਰੋਂ ਲੈਂਦੇ ਸੀ ਕੋਈ ਫਾਇਦਾ ਨਹੀਂ ਸੀ ਹੋ ਰਿਹਾ ਉਹਦੇ ਨਾਲ ਜਨ ਜਿੱਥੋਂ ਵੀ ਦਰਦੇ ਸੀ ਤੇ ਮੈਡੀਸਿਨ ਨੂੰ ਲੈ ਕੇ ਆਉਂਦੇ ਸੀ ਗੋਡੇ ਦਾ ਕੋਈ ਫਾਇਦਾ ਫਰਕ ਨਹੀਂ ਕੋਈ ਫਰਕ ਨਹੀਂ ਪਿਆ ਸੀ ਤੇ ਤੁਹਾਨੂੰ ਜਿੱਦਾਂ ਕਹਿੰਦੇ ਪੌੜੀਆਂ ਚੜਨ ਵਿੱਚ ਕੋਈ ਦਿੱਕਤ ਆਉਂਦੀ ਸੀ ਉੱਠਣ ਬੈਠਣ ਵਿੱਚ ਹਾਂ ਪੌੜੀਆਂ ਤੋਂ ਖੁਲ ਮੈਂ ਚੜ ਲੈਣਾ ਪਹਿਲਾਂ ਜੜ੍ਹ ਨਹੀਂ ਸੀ ਹੁੰਦਾ ਪਹਿਲਾਂ ਤੁਹਾਡੇ ਕੋਲ ਪੌੜੀਆਂ ਚੜਨ ਚ ਦਿੱਕਤ ਆਉਂਦੀ ਸੀ ਹਾਂ ਜੀ ਬਹੁਤ ਦਿੱਕਤਾਂ ਦਸੀ ਦਵਾਈਆਂ ਖਾਣ ਦੇ ਬਾਵਜੂਦ ਵੀ ਕੋਈ ਰਿਜ਼ਲਟ ਨਹੀਂ ਮਿਲਦਾ ਸੀ ਹੂੰ ਹੂੰ ਤੇ ਆਪਾਂ ਤੁਹਾਨੂੰ ਬਾਡੀ ਸੰਦੇ ਪੰਜ ਤਰ੍ਹਾਂ ਦੇ ਜੂਸ ਦਿੱਤੇ ਹੈਗੇ ਆ ਉਹ ਤੁਸੀਂ ਵਰਤੇ ਹੈਗੇ ਆ ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਹੁਣ ਇੱਕ ਤੇ ਮੇਰੀ ਸ਼ੂਗਰ ਨੋਰਮਲ ਹੈ ਗਈ ਜੀ ਤੇ ਗੋਡੇ ਦਾ ਦਰਦ ਵੀ ਉਹ ਠੀਕ ਹੈਗਾ ਵਾ ਠੀਕ ਆ ਜੀ ਪੌੜੀਆਂ ਚੜ ਜਾਣਾ ਮੈਂ ਠੀਕ ਹੈ ਜੀ ਮੈਂ ਸਵੇਰੇ ਜਿਹੜਾ ਉੱਠਣ ਵੇਲੇ ਮੈਨੂੰ ਕੋਈ ਪ੍ਰੋਬਲਮ ਨਹੀਂ ਆਗੀ ਮੈਨੂੰ ਮੈਂ ਬੜੇ ਆਰਾਮ ਨਾਲ ਉੱਠ ਕੇ ਬਾਹਰ ਸੈਰ ਕਰਨ ਚੱਲ ਜਾਣਾ ਠੀਕ ਹੈ ਜੀ ਜਿਹਨੇ ਪਹਿਲਾਂ ਤਰਨਫਾਂ ਚ ਦਿੱਕਤ ਆਉਂਦੀ ਸੀ ਪੌੜੀਆਂ ਚੜਨ ਚ ਦਿੱਕਤ ਆਉਂਦੀ ਸੀ ਹਾਂਜੀ ਹਾਂਜੀ ਤੇ ਅੱਜ ਤੁਸੀਂ ਕੀ ਕਹਿੰਦੇ ਹੋ ਕਿ ਅੱਜ ਜਨਕੀ ਤਰਨਫਾਂ ਚ ਕੋਈ ਦਿੱਕਤ ਨਹੀਂ ਪੌੜੀਆਂ ਚੜਨ ਚ ਕੋਈ ਦਿੱਕਤ ਨਹੀਂ ਚੜਨ ਨਾ ਮੜੇ ਆਰਾਮ ਨਾਲ ਨਾ ਜਿਦਾਂ ਨਾ ਤੁਹਾਡੀ ਸ਼ਾਪ ਗੋਵਿੰਦਰ ਸਾਹਿਬ ਚੌਂਕ ਦੇ ਵਿੱਚ ਆ ਬਹੁਤ ਸਾਰੇ ਪਰਿਵਾਰ ਤੁਹਾਨੂੰ ਇੱਥੇ ਵੀ ਜਾਣਦੇ ਆ ਔਰ ਬਹੁਤ ਸਾਰੇ ਪਰਿਵਾਰ ਤੁਹਾਨੂੰ ਹੋਰ ਵੀ ਤੁਹਾਡੀ ਵੀਡੀਓ ਨਹੀਂ ਦੇਖਣਗੇ ਉਹ ਪਰਿਵਾਰਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ ਵੀ ਬੋਡੀ ਸਰਵਿਸ ਪੈਕ ਨੂੰ ਵਰਤਣਾ ਚਾਹੀਦਾ ਬਹੁਤ ਅੱਛੀ ਹੈਗੀ ਵੀ ਬੋਡੀ ਸਰਵਿਸ ਪੈਕ ਨੂੰ ਚੂਜ਼ ਕਰਨਾ ਚਾਹੀਦਾ ਵਰਤਣੀ ਚਾਹੀਦੀ ਠੀਕ ਆ ਜੀ ਤਾਂ ਥੈਂਕ ਯੂ ਜੀ